ਵਧੀਆ ਵਧੀਆ।
ਆ ਗਿਆ ਬਈ, ਆ ਗਿਆ, ਛਾ ਗਿਆ ਬਈ, ਛਾ ਗਿਆ, ਛਾ ਗਿਆ ਬਈ, ਛਾ ਗਿਆ। ਟਰੈਕਟਰ ਵਾਲੇ ਦੀ ਬੱਲੇ ਬੱਲੇ, ਟਰੈਕਟਰ ਵਾਲੇ ਦੀ ਬੱਲੇ ਬੱਲੇ। ਇਨਸਾਨ ਦੀ ਸੋਚ ਦੇ, ਇਨਸਾਨ ਦੀ ਸੋਚ ਦੇ।
ਵਧੀਆ।
ਇੱਕ ਪੱਕੀ ਆ ਸਾਡੀ।
ਹਾਂ, ਓਕੇ ਆਈ ਆਇਓ, ਆਉਣਾ ਆਉਣਾ, ਚਲੋ ਚਲੋ। ਵਧੀਆ।
ਕੀ ਹਾਲ ਚਾਲ ਆ?
ਠੀਕ ਹੈ, ਤੂੰ ਦੱਸ।
ਵਧੀਆ, ਤੁਸੀਂ ਦੱਸੋ।
ਮਿਲਣ ਵਾਲੇ ਬਲਵਿੰਦਰ ਸਿੰਘ ਬਿੰਦਰ ਨੂੰ ਟਰੈਕਟਰ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਆਪਣਾ ਕੀਮਤੀ ਵੋਟ ਪਾ ਕੇ ਐਮਸੀ ਬਣਾਓ ਜੀ। ਉਹਨਾਂ ਦੀ ਜਿੱਤ ਤੁਹਾਡੀ ਹੀ ਜਿੱਤ ਹੋਏਗੀ।
ਠੀਕ ਹੈ, ਓਕੇ, ਉਹਨਾਂ ਨਾਲ ਤਾਂ ਓਕੇ ਹੀ ਹੈਗਾ। ਇਹ ਲੋਕਲ ਤਾਂ ਹੈਗਾ ਨਾ ਬੰਦੇ।